ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਰਿਆਂ ਨੂੰ ਸੌਨ ਦੇ ਪਵਨ ਮਹੀਨੇ ਦੀ ਤਿਰੰਜਨ ਦਾ ਤੀਆਂ ਦੇ ਤਿਉਹਾਰ ਦਾ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਔਰ ਇਹ ਅੱਜ ਜਿਹੜੀ ਅਸੀਂ ਰੌਣਕ ਲਾਈ ਆ ਜਿਹਦਾ ਅਸੀਂ ਨਾਂ ਹੀ ਰੱਖਿਆ ਰੌਣਕ ਤਿਰੰਜਨ ਦੀ ਇਹ ਵਿਸਰਦੀਆਂ ਜਾ ਰਹੀਆਂ ਸਾਡੀਆਂ ਕੁਝ ਕਿਉਂਕਿ ਕੁਝ ਅਸਮਾ ਕੁਝ ਤਿਉਹਾਰ ਇਸ ਤਰ੍ਹਾਂ ਦੇ ਸੀ ਕਿ ਜੋ ਪੰਜਾਬ ਵਿੱਚ ਅਲੋਪ ਹੁੰਦੇ ਜਾ ਰਹੇ ਸੀ ਔਰ ਪੰਜਾਬ ਜਾਣਿਆ ਹੀ ਜਾਂਦਾ ਹੈ ਮੇਲੇ ਤਿਹਾਰਾਂ ਦਾ ਸਟੇਟ ਇਸ ਕਰਕੇ ਪਿਛਲੇ ਸਾਲ ਪੈਣਾ ਮਾਤਾਵਾਂ ਬੱਚੀਆਂ ਨੂੰ ਇਸ ਤਿਉਹਾਰ ਨੂੰ ਇਕੱਠੇ ਮਨਾਉਣ ਲਈ ਅਸੀਂ ਇੱਕ ਉਪਰਾਲਾ ਕੀਤਾ ਸੀ ਸਾਡੇ ਮਾਤਾ ਜੀ ਸਰਦਾਰਨੀ ਸੁਰਿੰਦਰ ਕੌਰ ਔਰ ਬੇਟੀਆਂ ਪਰ ਸਹਿਜ ਸਾਰਿਆਂ ਨੇ ਮਿਲ ਕੇ ਫੈਮਿਲੀ ਚ ਇਹ ਡਿਸਾਈਡ ਕੀਤਾ ਕਿ ਅਸੀਂ ਹਰ ਸਾਲ ਇਸੇ ਤਰ੍ਹਾਂ ਸੌਣ ਦਾ ਤਿਉਹਾਰ ਜਿਹੜਾ ਸਾਡੇ ਹਲਕੇ ਸਾਡੇ ਪਰਿਵਾਰ ਸਾਰਿਆਂ ਹੀ ਮਹਿਲਾਵਾਂ ਨਾਲ ਮਨਾਇਆ ਕਰਾਂਗੇ ਤਾਂ ਇਹ ਵਾਹਿਗੁਰੂ ਦੀ ਮਿਹਰ ਨਾਲ ਇਹ ਦੂਸਰਾ ਸਾਲ ਹੈ ਅਸੀਂ ਆਪਣੇ ਪਰਿਵਾਰ ਨਾਲ ਕਿਉਂਕਿ ਕਹਿੰਦੇ ਆ ਖੁਸ਼ੀਆਂ ਸਾਂਝੀਆਂ ਕਿਤੇ ਦੁੱਖनियां ਡਬਲ ਹੋ ਜਾਂਦੀਆਂ ਔਰ ਜੇਕਰ ਦੁੱਖ ਵਿੱਚ ਸ਼ਮੂਲੀਅਤ ਕੀਤੀ ਜਾਵੇ ਤੇ ਉਹ ਅੱਧਾ ਰਹਿ ਜਾਂਦਾ ਹੈ ਤਾਂ ਅਸੀਂ ਸਾਰੇ ਹੀ ਚਾਹੁੰਦੇ ਆ ਕਿ ਅਸੀਂ ਮਿਲ ਜੁਲ ਕੇ ਨਾ ਤਿਹਾਰਾ ਨੂੰ ਇਕੱਠੇ ਮਨਾਈਏ ਤੇ ਖੁਸ਼ੀਆਂ ਸਲਜੀਆਂ ਕਰੀਏ ਔਰ ਸਾਡੇ ਅਲੋਖ ਹੋ ਰਹੇ ਕੁਝ ਜਿਹੜੇ ਇਸ ਤਰ੍ਹਾਂ ਦੇ ਇਵੈਂਟਸ ਨੇ ਤਿਹਾਰ ਨੇ ਉਹਨਾਂ ਨੂੰ ਮੁਰਸ਼ਤ ਸੁਰਜੀਤ ਕੀਤਾ ਜਾਵੇ ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਇਹਨਾਂ ਤਿਹਾਰਾਂ ਨੂੰ ਅਗਲੀਆਂ ਜਿਹੜੀਆਂ ਜਨਰੇਸ਼ਨਸ ਆ ਉਹਨਾਂ ਤੱਕ ਲੈ ਕੇ ਜਾਵੇ ਇਸ ਲਈ ਤੇ ਉਪਰਾਲਾ ਕੀਤਾ ਜੀ ਤਾਂ ਹੀ ਤੇ ਉਨਾ ਵਾਸਤੇ ਇਹ ਹੀ ਸੰਦੇਸ਼ ਹੈ ਕਿ ਪੰਜਾਬ इवन इंडिया ਇੱਕ ਰਿਚ ਹੈਰੀਟੇਜ ਰਿਚ ਕਲਚਰ ਦਾ ਦੇਸ਼ ਹੈ ਇਸ ਸਾਰੇ ਕਲਚਰ ਨੂੰ ਅੱਗੇ ਲੈ ਕੇ ਜਾਣਾ ਸਾਡੀ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਹੈ ਔਰ ਅਸੀਂ ਸਾਰੇ ਰਲ ਕੇ ਹੀ ਇਸ ਜ਼ਿੰਮੇਵਾਰੀ ਨੂੰ ਪੂਰੀ ਕਰਾਂਗੇ ਕੋਈ ਵੀ ਅਜਿਹੀ ਜਿਹੜਾ ਸਾਡਾ ਅਮੀਰ ਵਿਰਸਾ ਸੱਭਿਆਚਾਰਾ ਉਹਦੀ ਕੋਈ ਵੀ ਅਜਿਹੀ ਚੀਜ਼ ਅਲੋਪ ਨਹੀਂ ਹੋਣ ਦਿੱਤੀ ਜਾਵੇਗੀ ਇਹਦੇ ਵਿੱਚ ਅਸੀਂ ਸਾਰੇ ਹੀ ਆਪਣਾ ਬੰਦਾ ਯੋਗਦਾਨ ਪਾਵਾਂਗੇ ਔਰ ਕੈਬਨਿਟ ਮੰਤਰੀ ਸਰਦਾਰ ਹੁਕਮਤ ਸਿੰਘ ਈਟੀਓ ਸਾਡੀ ਸਮੁੱਚੀ ਸਰਕਾਰ ਇਹਨਾਂ ਯਤਨਾਂ 'ਚ ਲੱਗੀ ਹੋਈ ਆ ਜਿਸ ਤਰ੍ਹਾਂ ਕਿ ਪਿੱਛੇ ਜੇ ਤੁਸੀਂ ਸੁਣਿਆ ਹੋਊਗਾ ਕਿ ਲਾ ਰਾਏਪੁਰ ਦੀਆਂ ਖੇਡਾਂ ਵੀ ਮੁੜ ਸੁਰਜੀਤ ਕੀਤੀਆਂ ਜਾ ਰਹੀਆਂ ਬੈਲ ਗਾੜੀ ਦੀਆਂ ਰੇਸਾਂ ਵੀ ਸ਼ੁਰੂ ਕੀਤੀਆਂ ਜਾ ਰਹੀਆਂ ਤਾਂ ਇਹ ਸਾਰੇ ਉਹ ਉਪਰਾਲੇ ਹਨ ਜਿਨ੍ਹਾਂ ਨਾਲ ਅਸੀਂ ਸਾਡੇ ਅਮੀਰ ਵਿਰਸੇ ਨੂੰ ਦੁਬਾਰਾ ਸੁਰਜੀਤ ਕਰਨ ਦੀ ਜਿਹੜੀ ਐਫਰਟ ਆ ਉਹ ਕਰ ਰਹੇ